ਨੇ ਜਾਂ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆਪਣਾ ਪੱਖ ਉੱਥੇ ਜਾ ਕੇ ਮੁੱਖ ਮੰਤਰੀ ਕੋਲ ਨਹੀਂ ਪੂਰਿਆ। ਸਾਡਾ ਰੋਸ ਹੈ ਅੱਜ ਇਹਨਾਂ ਨਾਲ ਵੀ, ਸਾਡਾ ਰੋਸ ਹੈ ਅੱਜ ਇਹਨਾਂ ਨਾਲ ਇਹ ਵੀ ਸਾਡੇ ਭਰਾ ਹੋਣ ਦੇ ਬਾਵਜੂਦ ਵੀ ਸਾਡੀ ਮੰਗ ਹੈਗਾ ਕਿਉਂ ਨਹੀਂ ਰੱਖੀ ਗਈ। ਅਸੀਂ ਇਸ ਗੱਲ ਦਾ ਜਵਾਬ ਅੱਜ ਤੁਹਾਡੇ ਕੋਲੇ ਮੰਗਿਆ ਵੀ ਸਾਡੀ ਮੰਗ ਜਿਹੜੀ ਸੀਐਮ ਹਾਊਸ ਤੱਕ ਪਹੁੰਚ ਜਾਣੀ ਚਾਹੀਦੀ ਸੀ, ਜਿਹੜੀ ਬਿਲਕੁਲ ਜਾਇਜ਼ ਹੈ। ਸਿਰਫ ਇੱਕ ਏਜੀ ਦੇ ਨਾ ਪੇਸ਼ ਹੋਣ ਕਰਕੇ ਸਾਡੀ ਭਰਤੀ ਕੋਰਟ 'ਚ ਰੋਲ ਰਹੀ ਹੈ। ਛੇ ਹਜ਼ਾਰ ਬੰਦਾ ਸੜਕਾਂ ਤੇ ਰੋਲ ਰਿਹਾ ਹੈ। ਉਹੀਓ ਛੇ ਹਜ਼ਾਰ ਬੰਦਾ ਵੀ ਸਾਡੇ ਵਾਸਤੇ ਅੱਜ ਉਹੀਓ ਟੈਂਕੀਆਂ, ਉਹੀਓ ਟਾਵਰ ਨੇ, ਉਹੀਓ ਧਰਨੇ ਨੇ, ਉਹੀਓ ਮੁਜ਼ਾਹਰੇ ਨੇ। ਜਿਹੜਾ ਹਰਾ ਪੈਨ ਸੀਐਮ ਸਾਹਿਬ ਨੇ ਕਿਹਾ ਸੀ ਸਾਡੇ ਨਿਯੁਕਤੀ ਪੱਤਰਾਂ ਤੇ ਚੱਲੇਗਾ ਆਉਣ ਸਾਰ, ਉਹ ਹਰਾ ਪੈਨ ਅੱਜ ਕਿੱਥੇ ਗਿਆ? ਸਾਡੀ ਮੰਗ ਕਿਉਂ ਨਹੀਂ ਮੰਨੀ ਜਾ ਰਹੀ? ਸੀਐਮ ਸਾਹਿਬ ਸਾਨੂੰ ਕਿਉਂ ਨਹੀਂ ਮਿਲ ਰਿਹਾ?
ਐਮਐਲਏ ਸਾਹਿਬ ਆਪਣੇ ਫਾਜ਼ਿਲਕਾ ਹਲਕੇ ਦੇ ਚਾਰ ਐਮਐਲਏ, ਚਾਰਾਂ ਤੱਕ ਆਪਾਂ ਆਪਣੀ ਮੰਗ ਬਹੁਤ ਵਾਰ ਪਹੁੰਚਾਤੀ ਕਿ ਆਪਣੇ ਚਾਰ ਹਲਕੇ ਚਾਰ ਐਮਐਲਏ ਰਲ ਕੇ ਸੀਐਮ ਸਾਹਿਬ ਤੱਕ ਸਾਡੀ ਮੰਗ ਨਹੀਂ ਪਹੁੰਚਾ ਸਕਦੇ। ਦੂਜਾ ਸਵਾਲ,
ਤੁਹਾਨੂੰ ਇਹ ਕਿਹਨੇ ਕਿਹਾ ਵੀ ਸੀਐਮ ਸਾਹਿਬ
ਫਿਰ ਸਾਡਾ ਹੱਲ ਕਿਉਂ ਨਹੀਂ ਹੋਇਆ?
ਵਿੱਚ ਬੜੇ ਡਿਸੀਜਨ
ਨਹੀਂ ਨਹੀਂ
ਸਰ, ਏਜੀ ਸਾਹਿਬ ਏਜੀ ਸਾਹਿਬ ਨੇ ਖੁਦ ਕਿਹਾ।
ਔਰ ਵਿਧਾਨ
ਮੇਰੇ ਕੋਲ ਨਹੀਂ ਫੜਿਆ ਜਾਂਦਾ ਮੇਰਾ ਹੱਥ ਆਲੂ।
ਕਿੰਨੀ ਲੋੜ ਹੈ? ਬੜੇ ਆਪਣੇ ਠੀਕ ਸਕੂਲ ਭਰੇ ਹੋਏ ਨੇ ਟੀਚਰਾਂ ਨਾਲ।
ਸਾਰੇ ਸਿੱਖਿਆ ਮੰਤਰੀ
ਅਸੀਂ ਤਾਂ ਆਪ ਕਹਿੰਦੇ ਆ ਤੁਸੀਂ ਟੀਚਰ ਲਾਉਣੇ ਨੇ, ਪਰ ਇੱਕ ਮੈਟਰ ਜਿਹੜਾ ਕੋਰਟ ਦੇ ਵਿੱਚ ਹੈ, ਉਹਨੂੰ ਯਾਰ ਮਾਈਕ ਦਿਓ ਯਾਰ, ਕੀ ਗੱਲ ਮਾਈਕ
ਸਰਕਾਰ ਦੀ ਗਲਤੀ ਹੈ,
ਸਾਰੇ ਏਜੀ ਜੇ ਏਜੀ ਸਾਹਿਬ ਪੇਸ਼ ਹੋਣ ਤੇ ਸਾਡੀ ਭਰਤੀ ਕੋਰਟ ਤੋਂ ਬਾਹਰ ਆ ਜਾਣੀ ਸੀ। ਏਜੀ ਸਾਹਿਬ ਨਾਲ ਮੀਟਿੰਗ ਹੋਈ ਏ, ਉਹਨਾਂ ਨੇ ਸਿੱਧਾ ਤੇ ਸਪਸ਼ਟ ਕਿਹਾ ਵੀ ਜਿੰਨਾ ਚਿਰ ਸੀਐਮ ਸਾਹਿਬ ਨਹੀਂ ਕਹਿਣਗੇ ਤੇ ਅਸੀਂ ਮੈਂ ਕੋਰਟ ਦੇ ਵਿੱਚ ਪੇਸ਼ ਨਹੀਂ ਹੋ ਸਕਦਾ। ਫਿਰ ਸੀਐਮ ਸਾਹਿਬ ਕਦੋਂ ਕਹਿਣਗੇ ਜੀ? ਅੱਜ ਇੱਕ ਸਾਲ ਹੋ ਗਿਆ ਸਾਨੂੰ ਪੇਪਰ ਪਾਸ ਕਰਕੇ ਅਸੀਂ ਮੈਰਿਟਾਂ 'ਚ ਆਏ ਆ, ਅਸੀਂ ਸਕਰੂਟਨੀ ਕਰਵਾ ਕੇ ਇੱਕ ਸਾਲ ਤੋਂ ਸੜਕਾਂ ਤੇ ਬੈਠੇ ਆ। ਸੀਐਮ ਸਾਹਿਬ ਨੂੰ ਇਹ ਸੀਐਮ ਸਾਹਿਬ ਕਦੋਂ ਏਜੀ ਸਾਹਿਬ ਨੂੰ ਆਰਡਰ ਕਰਨਗੇ ਵੀ ਤੁਸੀਂ ਕੋਰਟ 'ਚ ਪੇਸ਼ ਹੋ ਕੇ ਇਹਨਾਂ ਦੀ ਭਰਤੀ ਕੋਰਟ 'ਚ ਬਾਹਰ ਕਰਾਓ?
ਸਰ, ਮੀਤ ਹੇਅਰ ਸਾਹਿਬ ਨੇ ਵਿਧਾਨ ਸਭਾ 'ਚ ਮੁੱਦਾ ਚੱਕਿਆ ਸੀ ਪੰਜਾਬੀ ਪੇਪਰ ਦਾ। ਉਦੋਂ ਉਹਨਾਂ ਨੇ ਕਿਹਾ ਸੀ ਜਿਹੜੇ ਬਾਹਰਲੇ ਸੂਬਿਆਂ ਵਾਲੇ ਹੈਗੇ ਉਹਨਾਂ ਵਾਸਤੇ ਅਸੀਂ ਪੰਜਾਬੀ ਪੇਪਰ ਰੱਖਿਆ ਹੈ, ਤੇ ਜਿਹੜੇ ਤੁਹਾਡੀ ਸਰਕਾਰ ਕੋਲ ਜਿਹੜੇ ਸਾਡੇ ਪੰਜਾਬੀ ਦੇ ਪੇਪਰ ਦੀ ਕੋਈ ਪੈਰਵਾਈ ਨਹੀਂ ਕੀਤੀ ਜਾ ਰਹੀ ਚੰਗੀ ਤਰੀਕੇ ਨਾਲ, ਉਹ ਸਾਡੇ ਪੰਜਾਬੀ ਪੇਪਰ ਦੀ ਕਿਉਂ ਪੈਰਵਾਈ ਨਹੀਂ ਕੀਤੀ ਜਾ ਰਹੀ ਜੇ ਤੁਹਾਡੀ ਵਿਧਾਨ ਸਭਾ 'ਚ?
ਸਰ, ਉਹਨਾਂ ਕੋਲ ਕਲੂ ਹੀ ਨਹੀਂ ਰੱਖਿਆ ਗਿਆ ਕਿ ਅਸੀਂ ਪੰਜਾਬੀ ਪੇਪਰ ਇਹ ਕਿਉਂ ਰੱਖਿਆ।
ਤੁਹਾਡੇ ਸਰ ਵਕੀਲਾਂ ਨੂੰ ਕੋਈ ਗੱਲ ਨਹੀਂ ਆਉਂਦੀ ਉੱਥੇ ਸਰ।
ਸਰ, ਸਾਡੀ ਗਲਤੀ ਇਹ ਹੈ ਕਿ ਅਸੀਂ ਪੇਪਰ ਦਿੱਤਾ, ਉਹਨਾਂ ਨੇ ਕਿਹਾ ਪੰਜਾਬੀ ਤੋਂ ਅਸੀਂ
ਗਲਤੀ ਸਾਡੀ ਇਹ ਹੈ ਵੀ ਸਾਡੇ ਮਾਪਿਆਂ ਨੇ ਪੜ੍ਹਾ ਪੜ੍ਹਾ ਕੇ ਇੱਥੇ ਤੱਕ
ਇਹ ਸਰਕਾਰ ਨੇ ਤਿੰਨ ਕਰ ਦਿੱਤੇ ਜੀ, ਅਸੀਂ ਤਿੰਨ ਵੀ ਪਾਸ ਕਰ ਰਹੇ ਹਾਂ।
ਪੇਪਰ ਪਾਸ ਕਰਕੇ ਰੁਲਦੇ ਪਏ ਆ।
ਸਿੱਖਿਆ ਮੰਤਰੀ ਹੋਵੇ ਤਾਂ ਹੱਥ ਖੜੇ ਕਰ ਜਾਵੇ।
ਜੇ ਤੁਹਾਡੀ ਸਰਕਾਰ ਨਾ ਸਾਡੀ ਗੱਲ ਸੁਣੇਗੀ, ਅਸੀਂ ਤੁਹਾਨੂੰ ਪਿੰਡਾਂ ਵਿੱਚ ਕੋਈ ਨਹੀਂ ਵੜਨ ਦੇਣਾ।
ਹਾਂਜੀ,
ਸਰ, ਮੇਰੀ ਗੱਲ ਸੁਣੋ, ਅਸੀਂ ਹਰੇਕ ਪਿੰਡ ਤੁਹਾਡਾ ਵਿਰੋਧ ਕਰਾਂਗੇ ਸਰ, ਹਰੇਕ ਪਿੰਡ
ਪਤਾ ਗੱਲ ਪਤਾ ਗੱਲ ਹੈ।
ਅਸੀਂ ਤੁਹਾਨੂੰ ਵੋਟਾਂ ਪਾਈਆਂ ਤੁਹਾਨੂੰ ਅਸੀਂ ਵੋਟਾਂ ਪਾਈਆਂ।
ਉਸ ਦਿਨ ਆਪਣੇ ਜਿਹੜੇ ਸਿੱਖਿਆ ਮੰਤਰੀ ਸਾਹਿਬ ਦਾ ਬਿਆਨ ਦਵਾਇਆ ਨਾ ਵਿਧਾਨ ਸਭਾ ਦੇ ਵਿੱਚ,
ਸਰ, ਉਹਨਾਂ ਨੇ ਤਾਂ ਬਿਆਨ ਹੀ ਨਹੀਂ, ਉਹਨਾਂ ਦਾ ਤਾਂ ਪੰਜ ਸਤੰਬਰ ਦਾ ਵੀ ਬਿਆਨ ਸੀਗਾ।
ਹੈਲੋ ਹੈਲੋ ਸਰ, ਉਹ ਬਿਆਨ ਇਕੱਤੀ ਜੁਲਾਈ ਨੂੰ ਵੀ ਦਿੱਤਾ ਗਿਆ ਸੀ, ਉਸ ਤੋਂ ਬਾਅਦ
ਹੁਣ ਤੁਹਾਡੀ ਚਾਰ ਅਪ੍ਰੈਲ ਨੂੰ ਤਰੀਕ ਹੈ ਨਾ, ਮੈਨੂੰ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ, ਤੁਹਾਡਾ ਜਿਹੜਾ ਮੈਟਰ ਹੈ ਬਹੁਤ ਜ਼ਰੂਰੀ ਹੈ। ਮੈਂ ਤਾਂ ਤੁਹਾਡੇ ਵਾਸਤੇ ਪਤਾ ਨਹੀਂ ਕਿੰਨੀ ਵਾਰੀ ਲੜ ਕੇ ਉੱਥੇ ਆ ਗਿਆ ਵੀ ਇਹਨਾਂ ਦਾ ਜਿਹੜਾ ਕੰਮ ਹੈ ਬੜਾ ਜ਼ਰੂਰੀ ਹੈ, ਆਪਾਂ ਕਰੀਏ। ਵੇਖੋ, ਹੁਣ ਚਾਰ ਤਰੀਕ ਨੂੰ ਜਿਹੜੀ ਤਰੀਕ ਹੈ, ਉਹਦੇ ਵਿੱਚ ਬੜੀ ਮਜ਼ਬੂਤੀ ਨਾਲ ਤੁਹਾਡਾ ਕੇਸ ਉੱਥੇ ਰੱਖਿਆ ਜਾਣਾ ਸਰਕਾਰ ਵੱਲੋਂ, ਠੀਕ ਹੈ? ਤੁਸੀਂ ਬੇਫਿਕਰ ਹੋ ਜਾਓ। ਅਸੀਂ ਆਪ ਚਾਹੁੰਦੇ ਆ, ਤੁਸੀਂ ਸਾਡੇ ਭੈਣ ਭਰਾ ਹੋ, ਤੁਹਾਡੇ ਵਿੱਚੋਂ ਹੀ ਅਸੀਂ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਤੁਹਾਡੀ ਉੱਥੇ ਗੱਲ ਪਹੁੰਚਾਈਏ। ਇਹ ਤੁਹਾਡੀ ਗੱਲ ਪਹੁੰਚੀ ਹੈ ਤੇ ਤਾਂ ਹੀ ਵਿਧਾਨ ਸਭਾ ਦੇ ਵਿੱਚ ਉਹਦੀ ਕੋਈ ਗੱਲ ਹੋਈ ਹੈ। ਔਰ ਦੂਸਰੀ ਗੱਲ ਮੈਂ ਕਰਦਾ, ਜਿੰਨਾ ਵੀ ਤੁਹਾਡਾ ਮੈਟਰ ਹੈ ਸਾਰਾ ਸੀਐਮ ਸਾਹਿਬ ਦੀ ਨੌਲੇਜ ਦੇ ਵਿੱਚ ਹੈ, ਸਿੱਖਿਆ ਮੰਤਰੀ ਸਾਹਿਬ ਦੀ ਨੌਲੇਜ ਦੇ ਵਿੱਚ ਹੈ। ਔਰ ਟੀਚਰ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਨੇ, ਕਈ ਸਕੂਲ ਖਾਲੀ ਪਏ ਨੇ ਔਰ ਬਹੁਤ ਜ਼ਿਆਦਾ ਜ਼ੋਰ ਲੱਗਿਆ ਸਾਡਾ ਵੀ ਤੁਹਾਡਾ ਜਿਹੜਾ ਮੈਟਰ ਹੈ ਇਹਨੂੰ ਹੱਲ ਕੀਤਾ ਜਾਵੇ ਬੜਾ ਜਲਦੀ ਤੇ ਜਿਹੜੇ ਸਕੂਲ ਖਾਲੀ ਪਏ ਨੇ ਉਹਨਾਂ ਦੇ ਵਿੱਚ ਟੀਚਰ ਪਹੁੰਚਣ, ਪਹੁੰਚਣੇ ਚਾਹੀਦੇ ਨੇ ਨਾ। ਸੋ ਤੁਸੀਂ ਮੇਰੇ ਭੈਣ ਭਰਾ ਹੋ ਸਾਰੇ, ਜੇ ਤੁਸੀਂ ਨੌਕਰੀਆਂ ਤੇ ਲੱਗੋਗੇ ਤੁਹਾਡਾ ਰੁਜ਼ਗਾਰ ਚੱਲੂਗਾ, ਤੁਹਾਡੇ ਪਰਿਵਾਰ ਸੈੱਟ ਹੋਣਗੇ ਤੇ ਵੇਖੋ ਇਹਦੇ ਨਾਲ ਖੁਸ਼ੀ ਸਾਨੂੰ ਹੋਰ ਕੀ ਹੋ ਸਕਦੀ ਹੈ। ਤੁਸੀਂ ਬੇਫਿਕਰ ਰਹੋ, ਤੁਹਾਡੀ ਮੰਗ ਬਿਲਕੁਲ ਜਾਇਜ਼ ਹੈ ਔਰ ਤੁਹਾਡੀ ਜਿਹੜੀ ਇਹ ਲੜਾਈ ਹੈ, ਤੁਹਾਡੀ ਲੜਾਈ ਦੇ ਵਿੱਚ ਮੈਂ ਵੀ ਤੁਹਾਡੇ ਨਾਲ ਹਾਂ, ਤੁਸੀਂ ਮੈਨੂੰ ਬਾਹਰ ਨਾ ਸਮਝੋ, ਠੀਕ ਹੈ? ਹੁਣ ਚਾਰ ਅਪ੍ਰੈਲ ਨੂੰ ਡੇਟ ਹੈ।
ਏਜੀ ਸਾਹਿਬ ਪੇਸ਼ ਹੋਣਗੇ ਕਿ ਨਹੀਂ ਉਸ ਬਾਰੇ?
ਯਾਰ ਮੇਰੀ ਗੱਲ ਤਾਂ
ਸਰ, ਸਾਨੂੰ ਇਹ ਜੀ ਸਰ
ਇੱਕ ਮਿੰਟ ਗੱਲ ਕਰ ਲੈ, ਇੱਕ ਗੱਲ ਐਡ ਕਰਦਾ। ਚਾਰ ਅਪ੍ਰੈਲ ਨੂੰ ਚਾਰ ਅਪ੍ਰੈਲ ਨੂੰ ਸਾਡੀ ਹੀਅਰਿੰਗ ਹੈਗੀ ਹੈ ਸਰ। ਸਿੱਖਿਆ ਮੰਤਰੀ ਜੀ ਜਦੋਂ ਵੀ ਸਾਡੀ ਹੀਅਰਿੰਗ ਹੁੰਦੀ ਹੈ, ਉਸ ਤੋਂ ਦੋ ਦਿਨ ਤਿੰਨ ਦਿਨ ਪਹਿਲਾਂ ਸਾਡੇ ਨਾਲ ਰੈਗੂਲਰ ਮੀਟਿੰਗਾਂ ਕਰਦੇ ਆ। ਹਰ ਵਾਰੀ ਜਿਵੇਂ ਤੁਸੀਂ ਹੁਣ ਕਿਹਾ ਹੈ ਕਿ ਚਾਰ ਤਰੀਕ ਨੂੰ ਤੁਹਾਡਾ ਜਿਹੜਾ ਪੱਖ ਹੈ ਬੜੀ ਮਜ਼ਬੂਤੀ ਨਾਲ ਰੱਖਿਆ ਜਾਵੇਗਾ, ਉਵੇਂ ਹੀ ਸਿੱਖਿਆ ਮੰਤਰੀ ਜੀ ਸੇਮ ਐਜ਼ it is ਸਾਨੂੰ ਇਹ ਭਰੋਸਾ ਦਿਵਾਉਂਦੇ ਹੈ, ਪਰ ਹਰ ਵਾਰੀ ਕੇਸ ਦਾ ਫੈਸਲਾ ਕੁਝ ਹੋਰ ਨਿਕਲਦਾ ਹੈ। ਸਾਡੀ ਪੈਰਵਾਈ ਸਰ, ਸਾਡੀ ਪੈਰਵਾਈ
ਪਤਾ ਕੀ ਗੱਲ ਹੁਣ ਮੇਰੇ ਕੋਲ ਹੋਵੇ, ਸੀਐਮ ਸਾਹਿਬ ਕੋਲ ਹੋਵੇ, ਸਿੱਖਿਆ ਮੰਤਰੀ ਕੋਲ ਸਾਹਿਬ ਕੋਲ ਹੋਵੇ ਤਾਂ ਹੁਣੇ ਤੁਸੀਂ ਕਰਾ ਲਓ। ਮੈਟਰ ਕੋਰਟ ਦੇ ਵਿੱਚ ਹੈ ਨਾ, ਮੈਟਰ ਕੋਰਟ ਦੇ ਵਿੱਚ ਹੈ। ਦੇਖੋ ਪਤਾ ਕੀ ਹੁੰਦਾ ਹੈ, ਤੁਹਾਡੀ ਗੱਲ ਵੇਖੋ ਜੀ, ਸਾਰਾ ਕੁਝ ਪਾ ਦਿੰਦੇ ਆ, ਸਾਰਾ ਕੁਝ ਪਵਾ ਦਿੰਦੇ ਆ, ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ।
ਸਰ, ਪਿਛਲੀ ਸਰਕਾਰ
ਉਹ ਮੇਰੀ ਵੀਰ ਗੱਲ ਤਾਂ ਸੁਣੋ,
ਸਰ, ਇਹਨਾਂ ਨੇ ਕਿਹਾ ਇਹਨਾਂ ਨੇ ਕਿਹਾ
ਗੱਲ ਤਾਂ ਸੁਣੋ। ਪਿਛਲੀਆਂ ਜਿੰਨੀਆਂ ਭਰਤੀਆਂ ਵੇਖੋ ਰੌਲਾ ਸੀਗਾ।
ਨੋਟੀਫਿਕੇਸ਼ਨ ਜਾਂ ਗੱਡਾਂ ਨੂੰ ਕੋਈ ਕਮੀ
ਭੈਣ ਜੀ, ਮੇਰੀ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਵੇਖੋ, ਸਾਰੀਆਂ ਮੇਰੀਆਂ ਭੈਣਾਂ ਨੇ, ਵੀਰ ਨੇ, ਪਿਛਲੀਆਂ ਜਿੰਨੀਆਂ ਵੀ ਭਰਤੀਆਂ ਸੀਗੀਆਂ, ਜਿੰਨੀਆਂ ਵੀ ਭਰਤੀਆਂ ਸੀ, ਮਗਰ ਲੱਗ ਲੱਗ ਕੇ ਸਾਰੀਆਂ ਹੱਲ ਕਰਾਈਆਂ ਨੇ ਨਾ, ਤੇ ਤੁਹਾਡੀ ਵੀ ਕਰਾਵਾਂਗੇ। ਕਿਉਂ ਵਿਸ਼ਵਾਸ ਰੱਖੋ ਤੁਸੀਂ, ਬੜਾ ਜਲਦੀ ਕਰਾਵਾਂਗੇ।
ਸਾਲ ਹੋ ਗਿਆ ਧੱਕੇ ਖਾਂਦਿਆਂ ਨੂੰ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ,
ਇੱਕ ਜਣਾ ਬੋਲੋ,
ਇੱਕ ਜਣਾ ਗੱਲ ਕਰੋ ਵੀਰੇ।
ਜਿੰਨੀਆਂ ਵੀ ਭਰਤੀਆਂ ਉਤਰੀ ਹੋਈਆਂ ਨੇ, ਛਿਆਹਠ ਪੈਂਤੀ ਅਜੇ ਰੁਲ ਰਹੀ ਏ, ਤੇਈ ਸੌ ਚੌਂਹਠ ਉੱਥੇ ਦੀ ਉੱਥੇ ਖੜੀ ਏ, ਉਨਾਹਠ ਚੁਰਾਨਵੇਂ ਦੀ ਕੋਈ ਵੀ ਅਪਡੇਟ ਨਹੀਂ। ਤੁਸੀਂ ਕਿਹੜੀਆਂ ਭਰਤੀਆਂ ਫਿਲ ਕਰਾਉਣ ਦੀ ਗੱਲ ਕਰਦੇ ਹੋ?
ਕੋਈ ਵੀ ਭਰਤੀ ਨਹੀਂ ਸਾਡੀ ਕੰਪਲੀਟ ਹੋਈ ਸਰ।
ਤੁਹਾਡਾ ਰੋਜ਼ ਇਸ਼ਤਿਹਾਰ ਆਉਂਦਾ ਹੈ ਵੀ ਅਸੀਂ ਪੰਜਾਬ।